ਪ੍ਰਸ਼ਨ ਨੰਬਰ 1, ਨੀਲਾ ਸੇਬ ਸਭ ਤੋਂ ਵੱਧ ਕਿਹੜੇ ਦੇਸ਼ ਵਿੱਚ ਮਿਲਦਾ ਹੈ? ਨੰਬਰ 1 ਭਾਰਤ, ਨੰਬਰ 2 ਚੀਨ, ਨੰਬਰ 3 ਤਿੱਬਤ, ਨੰਬਰ 4 ਰੂਸ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਤਿੱਬਤ। ਪ੍ਰਸ਼ਨ ਨੰਬਰ 2, ਦੁਨੀਆ ਦਾ ਸਭ ਤੋਂ ਵੱਡਾ ਫਲ ਕਿਹੜਾ ਹੈ? ਨੰਬਰ 1 ਸੇਬ, ਨੰਬਰ 2 ਕੱਦੂ, ਨੰਬਰ 3 ਕਟਹਲ, ਨੰਬਰ 4 ਕੇਲਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਕਟਹਲ। ਪ੍ਰਸ਼ਨ ਨੰਬਰ 3, ਵੇਲ ਮੱਛੀ ਕਿਹੜੇ ਸਮੁੰਦਰ ਵਿੱਚ ਸਭ ਤੋਂ ਵੱਧ ਮਿਲਦੀ ਹੈ? ਨੰਬਰ 1 ਲਾਲ ਸਮੁੰਦਰ, ਨੰਬਰ 2 ਅਰਬ ਸਾਗਰ, ਨੰਬਰ 3 ਅੰਟਾਰਕਟਿਕ ਸਮੁੰਦਰ, ਨੰਬਰ 4 ਭਾਰਤੀ ਸਮੁੰਦਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਅੰਟਾਰਕਟਿਕ ਸਮੁੰਦਰ। ਪ੍ਰਸ਼ਨ ਨੰਬਰ 4, ਦੁਨੀਆ ਦਾ ਸਭ ਤੋਂ ਤੇਜ਼ ਦੌੜਨ ਵਾਲਾ ਜਾਨਵਰ ਕਿਹੜਾ ਹੈ? ਨੰਬਰ 1 ਸ਼ੇਰ, ਨੰਬਰ 2 ਚੀਤਾ, ਨੰਬਰ 3 ਘੋੜਾ, ਨੰਬਰ 4 ਹਾਥੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਚੀਤਾ। ਪ੍ਰਸ਼ਨ ਨੰਬਰ 5, ਦੁਨੀਆ ਦਾ ਸਭ ਤੋਂ ਵੱਡਾ ਪੰਛੀ ਕਿਹੜਾ ਹੈ? ਨੰਬਰ 1 ਬਾਜ਼, ਨੰਬਰ 2 ਕਬੂਤਰ, ਨੰਬਰ 3 ਸ਼ਤਰਮੁਰਗ, ਨੰਬਰ 4 ਮੋਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਸ਼ਤਰਮੁਰਗ। ਪ੍ਰਸ਼ਨ ਨੰਬਰ 6, ਬਾਂਸ ਦਾ ਪੌਦਾ ਕਿਸ ਕਿਸਮ ਦਾ ਹੁੰਦਾ ਹੈ? ਨੰਬਰ 1 ਰੁੱਖ, ਨੰਬਰ 2 ਘਾਹ, ਨੰਬਰ 3 ਬੇਲ, ਨੰਬਰ 4 ਫੁੱਲ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਘਾਹ। ਪ੍ਰਸ਼ਨ ਨੰਬਰ 7, ਕਿਹੜਾ ਫੁੱਲ ਰਾਤ ਨੂੰ ਫੁੱਲਦਾ ਹੈ? ਨੰਬਰ 1 ਗੁਲਾਬ, ਨੰਬਰ 2 ਰਾਤ ਰਾਣੀ, ਨੰਬਰ 3 ਕਮਲ, ਨੰਬਰ 4 ਸੂਰਜਮੁਖੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਰਾਤ ਰਾਣੀ। ਪ੍ਰਸ਼ਨ ਨੰਬਰ 8, ਕਿਹੜਾ ਪੰਛੀ ਆਪਣਾ ਘਰ ਨਹੀਂ ਬਣਾਉਂਦਾ? ਨੰਬਰ 1 ਕਬੂਤਰ, ਨੰਬਰ 2 ਕੋਇਲ, ਨੰਬਰ 3 ਮੋਰ, ਨੰਬਰ 4 ਤੋਤਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਕੋਇਲ। ਪ੍ਰਸ਼ਨ ਨੰਬਰ 9, ਕਿਹੜੀ ਮੱਛੀ ਸਭ ਤੋਂ ਤੇਜ਼ ਤਰਦੀ ਹੈ? ਨੰਬਰ 1 ਟੂਨਾ, ਨੰਬਰ 2 ਸੈਲਫਿਸ਼, ਨੰਬਰ 3 ਕੈਟਫਿਸ਼, ਨੰਬਰ 4 ਗੋਲਡਫਿਸ਼। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਸੈਲਫਿਸ਼। ਪ੍ਰਸ਼ਨ ਨੰਬਰ 10, ਮੱਖੀ ਸ਼ਹਿਦ ਕਿੱਥੋਂ ਬਣਾਉਂਦੀ ਹੈ? ਨੰਬਰ 1 ਪਾਣੀ, ਨੰਬਰ 2 ਮਿੱਟੀ, ਨੰਬਰ 3 ਫੁੱਲਾਂ ਦੇ ਰਸ ਤੋਂ, ਨੰਬਰ 4 ਪੱਤਿਆਂ ਤੋਂ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਫੁੱਲਾਂ ਦੇ ਰਸ ਤੋਂ। ਪ੍ਰਸ਼ਨ ਨੰਬਰ 11, ਕਿਹੜਾ ਜਾਨਵਰ ਦਿਨ ਦੇ ਸਮੇਂ ਸੌਂਦਾ ਹੈ ਤੇ ਰਾਤ ਨੂੰ ਜਾਗਦਾ ਹੈ? ਨੰਬਰ 1 ਬਿੱਲੀ, ਨੰਬਰ 2 ਕੁੱਤਾ, ਨੰਬਰ 3 ਚਮਗਾਦੜ, ਨੰਬਰ 4 ਬਾਂਦਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਚਮਗਾਦੜ। ਪ੍ਰਸ਼ਨ ਨੰਬਰ 12, ਕਿਹੜਾ ਪੌਦਾ ਸਭ ਤੋਂ ਤੇਜ਼ ਵੱਧਦਾ ਹੈ? ਨੰਬਰ 1 ਗੁਲਾਬ, ਨੰਬਰ 2 ਬਾਂਸ, ਨੰਬਰ 3 ਅੰਬ ਦਾ ਰੁੱਖ, ਨੰਬਰ 4 ਨਿੰਬੂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਬਾਂਸ। ਪ੍ਰਸ਼ਨ ਨੰਬਰ 13, ਦੁਨੀਆ ਦਾ ਸਭ ਤੋਂ ਛੋਟਾ ਪੰਛੀ ਕਿਹੜਾ ਹੈ? ਨੰਬਰ 1 ਚਿੜੀ, ਨੰਬਰ 2 ਹੀਮਕ ਪੰਛੀ, ਨੰਬਰ 3 ਤੋਤਾ, ਨੰਬਰ 4 ਕਾਂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਹੀਮਕ ਪੰਛੀ। ਪ੍ਰਸ਼ਨ ਨੰਬਰ 14, ਕਿਹੜਾ ਫਲ ਜ਼ਮੀਨ ਹੇਠਾਂ ਬਣਦਾ ਹੈ? ਨੰਬਰ 1 ਮੂਲੀ, ਨੰਬਰ 2 ਕੇਲਾ, ਨੰਬਰ 3 ਮੂੰਗਫਲੀ, ਨੰਬਰ 4 ਅੰਬ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਮੂੰਗਫਲੀ। ਪ੍ਰਸ਼ਨ ਨੰਬਰ 15, ਲਾਲ ਕੇਲਾ ਮੁੱਖ ਤੌਰ 'ਤੇ ਕਿਸ ਦੇਸ਼ ਵਿੱਚ ਮਿਲਦਾ ਹੈ? ਨੰਬਰ 1 ਇੰਡੋਨੇਸ਼ੀਆ, ਨੰਬਰ 2 ਕੀਨੀਆ, ਨੰਬਰ 3 ਸ਼੍ਰੀਲੰਕਾ, ਨੰਬਰ 4 ਭਾਰਤ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਕੀਨੀਆ। ਪ੍ਰਸ਼ਨ ਨੰਬਰ 16, ਚਿੱਟਾ ਅੰਬ ਕਿਸ ਦੇਸ਼ ਵਿੱਚ ਪਾਇਆ ਜਾਂਦਾ ਹੈ? ਨੰਬਰ 1 ਮੈਕਸੀਕੋ, ਨੰਬਰ 2 ਥਾਈਲੈਂਡ, ਨੰਬਰ 3 ਭਾਰਤ, ਨੰਬਰ 4 ਮਲੇਸ਼ੀਆ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਥਾਈਲੈਂਡ। ਪ੍ਰਸ਼ਨ ਨੰਬਰ 17, ਕਾਲਾ ਤਰਬੂਜ ਕਿਸ ਦੇਸ਼ ਵਿੱਚ ਉੱਗਦਾ ਹੈ? ਨੰਬਰ 1 ਜਾਪਾਨ, ਨੰਬਰ 2 ਅਮਰੀਕਾ, ਨੰਬਰ 3 Australia, number 4 ਚੀਨ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਜਾਪਾਨ। ਪ੍ਰਸ਼ਨ ਨੰਬਰ 18, ਬੈਂਗਣੀ ਕੇਲਾ ਕਿਸ ਦੇਸ਼ ਵਿੱਚ ਪਾਇਆ ਜਾਂਦਾ ਹੈ? ਨੰਬਰ 1 ਭਾਰਤ, ਨੰਬਰ 2 ਕੀਨੀਆ, ਨੰਬਰ 3 ਇੰਡੋਨੇਸ਼ੀਆ, ਨੰਬਰ 4 ਆਸਟ੍ਰੇਲੀਆ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਇੰਡੋਨੇਸ਼ੀਆ। ਪ੍ਰਸ਼ਨ ਨੰਬਰ 19, ਕਿਹੜੀ ਸਬਜ਼ੀ ਨੂੰ ਸਬਜ਼ੀਆਂ ਦਾ ਰਾਜਾ ਕਿਹਾ ਜਾਂਦਾ ਹੈ? ਨੰਬਰ 1 ਟਮਾਟਰ, ਨੰਬਰ 2 ਆਲੂ, ਨੰਬਰ 3 ਗਾਜਰ, ਨੰਬਰ 4 ਪਾਲਕ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਆਲੂ। ਪ੍ਰਸ਼ਨ ਨੰਬਰ 20, ਟਮਾਟਰ ਵਿੱਚ ਸਭ ਤੋਂ ਵੱਧ ਕਿਹੜਾ ਵਿਟਾਮਿਨ ਹੁੰਦਾ ਹੈ? Number 1 vitamin A, number 2 vitamin B, number 3 vitamin C, number 4 vitamin D। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਵਿਟਾਮਿਨ ਸੀ। ਪ੍ਰਸ਼ਨ ਨੰਬਰ 21, ਪਾਲਕ ਖਾਣ ਨਾਲ ਸਰੀਰ ਵਿੱਚ ਕਿਹੜਾ ਤੱਤ ਵੱਧਦਾ ਹੈ? ਨੰਬਰ 1 ਲੋਹਾ, ਨੰਬਰ 2 sodium, number 3 calcium, number 4 zinc। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1, ਲੋਹਾ। ਪ੍ਰਸ਼ਨ ਨੰਬਰ 22, ਕਿਹੜੀ ਸਬਜ਼ੀ ਦਾ ਰੰਗ ਜਾਮਨੀ ਹੁੰਦਾ ਹੈ? ਨੰਬਰ 1 ਆਲੂ, ਨੰਬਰ 2 ਗਾਜਰ, ਨੰਬਰ 3 ਬੈਂਗਣ, ਨੰਬਰ 4 ਮਟਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਬੈਂਗਣ। ਪ੍ਰਸ਼ਨ ਨੰਬਰ 23, ਕਿਹੜੀ ਸਬਜ਼ੀ ਨੂੰ ਲੇਡੀਜ਼ ਫਿੰਗਰ ਕਹਿੰਦੇ ਹਨ? ਨੰਬਰ 1 ਪਿਆਜ਼ ਨੂੰ, ਨੰਬਰ 2 ਭਿੰਡੀ ਨੂੰ, ਨੰਬਰ 3 ਮਟਰ ਨੂੰ, ਨੰਬਰ 4 ਬਰੋਕਲੀ ਨੂੰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਭਿੰਡੀ ਨੂੰ। ਪ੍ਰਸ਼ਨ ਨੰਬਰ 24, ਕਿਹੜੀ ਸਬਜ਼ੀ ਨੂੰ ਖਾਣ ਨਾਲ ਅੱਖਾਂ ਲਈ ਲਾਭ ਹੁੰਦਾ ਹੈ? ਨੰਬਰ 1 ਗਾਜਰ, ਨੰਬਰ 2 ਆਲੂ, ਨੰਬਰ 3 ਟਮਾਟਰ, ਨੰਬਰ 4 ਮਟਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1, ਗਾਜਰ। ਪ੍ਰਸ਼ਨ ਨੰਬਰ 25, ਕਿਹੜੀ ਸਬਜ਼ੀ ਜ਼ਮੀਨ ਦੇ ਹੇਠਾਂ ਉੱਗਦੀ ਹੈ? ਨੰਬਰ 1 ਬੈਂਗਣ, ਨੰਬਰ 2 ਆਲੂ, ਨੰਬਰ 3 ਟਮਾਟਰ, ਨੰਬਰ 4 ਭਿੰਡੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਆਲੂ।